ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸੰਤ ਗਰੀਬਦਾਸ ਜੀ ਉਦਾਸੀਨ ਭਵਨ, ਪਿੰਡ ਡਾਡਾ, ਸਮਾਧੀ ਅਸਥਾਨ ਸੰਤ ਸਖੀ ਨਾਥ ਜੀ ਵਿਖੇ ਯੋਗ ਕੈਂਪ ਲਗਾਇਆ ਗਿਆ, ਜੋ ਗਲੋਬਲ ਰਵਿਦਾਸੀਆ ਵੈਲਫੇਅਰ ਆਰਗੇਨਾਈਜੇਸ਼ਨ ਯੂਰਪ ਦੀਆਂ ਸੰਗਤਾਂ ਦੇ ਵੱਲੋਂ ਇਹ ਕੈਂਪ ਲਗਾਇਆ ਗਿਆ ਔਰ ਸਵੇਰੇ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਅੰਮ੍ਰਿਤ ਸਿਖਲਾਈ ਸੈਂਟਰ ਦੇ ਵਿੱਚ ਬੱਚਿਆਂ ਨੂੰ ਅੰਮ੍ਰਿਤ ਬਾਣੀ ਪੜ੍ਹਨੀ ਸਿਖਾਈ ਗਈ ਔਰ ਉਪਰੰਤ ਕੀਰਤਨ, ਜਿਸ ਦੇ ਵਿੱਚ ਬੱਚਿਆਂ ਨੂੰ ਸਿਖਾਇਆ ਗਿਆ। ਸੋ ਆਪ ਦੇਖ ਸਕਦੇ ਹੋ, ਇਹ ਜੋ ਕਲਾਸ ਹੈ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸੰਜੇ ਅਤਰੀ ਜੀ ਔਰ ਪਿੰਕੀ ਅਤਰੀ ਜੀ ਵੱਲੋਂ ਕਲਾਸ ਬੱਚਿਆਂ ਦੀ ਲਗਾਈ ਗਈ, ਜੋ ਬਹੁਤ ਧਿਆਨ ਦੇ ਨਾਲ ਬੱਚਿਆਂ ਨੂੰ ਯੋਗਾ ਆਸਨ, ਜੋ ਬੱਚਿਆਂ ਦੀ ਤਬੀਅਤ, ਸਿਹਤ ਬਾਰੇ ਬੱਚਿਆਂ ਨੂੰ ਦੱਸਿਆ ਗਿਆ ਕਿ ਕਿਸ ਤਰ੍ਹਾਂ ਤੁਸੀਂ ਫਿੱਟ ਰਹਿ ਸਕਦੇ ਹੋ, ਆਪਣੇ ਸਰੀਰ ਨੂੰ ਫਿੱਟ ਰੱਖ ਸਕਦੇ ਹੋ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਰੀਰਕ ਜੋ ਫਿਟਨੈਸ ਹੋਵੇਗੀ ਤਾਂ ਹੀ ਅੱਗੇ ਵੱਧ ਸਕਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਔਰ ਵਿਸ਼ੇਸ਼ ਤੌਰ 'ਤੇ ਧੰਨਵਾਦ ਸੰਤ ਪ੍ਰਦੀਪ ਦਾਸ ਮਹਾਰਾਜ ਜੀ ਕਠਾਰ ਵਾਲੇ ਉਹਨਾਂ ਦਾ, ਕਿਉਂਕਿ ਉਹਨਾਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਇਹ ਕਾਰਜ ਹੋ ਰਿਹਾ। ਅੱਜ ਉਹਨਾਂ ਦੀ ਦੇਖ ਰੇਖ ਹੇਠ ਇਹ ਕਾਰਜ ਕੀਤੇ ਜਾ ਰਹੇ ਹਨ ਔਰ ਜੋ ਬੱਚਿਆਂ ਨੂੰ ਅੰਮ੍ਰਿਤ ਬਾਣੀ ਵੀ ਪੜ੍ਹਨੀ ਸਿਖਾਈ ਜਾ ਰਹੀ ਹੈ। ਸੋ ਸਵੇਰੇ ਅੰਮ੍ਰਿਤ ਵੇਲੇ ਵੀ ਕੱਲ੍ਹ ਕਲਾਸ ਲੱਗੇਗੀ ਯੋਗਾ ਦੀ ਵੀ, ਅੰਮ੍ਰਿਤ ਬਾਣੀ ਸਿਖਲਾਈ ਸੈਂਟਰ ਔਰ ਕੀਰਤਨ ਦੀ ਵੀ ਕਲਾਸ ਲੱਗੇਗੀ। ਸੋ ਬਹੁਤ ਬਹੁਤ ਧੰਨਵਾਦ ਜਿੰਨੀਆਂ ਵੀ ਸੰਗਤਾਂ ਇਸ ਸਮਾਗਮ ਦੇ ਵਿੱਚ ਆਈਆਂ। ਸੋ ਦੇਖੋ ਕਿਵੇਂ ਬੱਚਿਆਂ ਦੇ ਵਿੱਚ ਭਾਰੀ ਉਤਸ਼ਾਹ ਸੀ, ਜੋ ਸਾਡੇ ਸਤਿਕਾਰਯੋਗ ਭੈਣ ਪਿੰਕੀ ਅਤਰੀ ਜੀ ਔਰ ਸੰਜੇ ਅਤਰੀ ਜੀ ਵੱਲੋਂ ਕਲਾਸ ਲਗਾਈ ਗਈ। ਬੱਚਿਆਂ ਨੇ ਬੜੇ ਧਿਆਨ ਦੇ ਨਾਲ ਇਸ ਨੂੰ ਇੱਕ ਤਰ੍ਹਾਂ ਦਾ ਇੰਜੋਏ ਕੀਤਾ, ਕਿਉਂਕਿ ਕਲਾਸ ਨੂੰ ਆਪਾਂ ਉਦੋਂ ਹੀ ਇੰਜੋਏ ਕਰ ਸਕਦੇ ਜਦੋਂ ਸਾਨੂੰ ਕਰਨ ਦੇ ਵਿੱਚ ਵਧੀਆ ਲੱਗੇ। ਬੜੇ ਤਰੀਕੇ ਦੇ ਨਾਲ, ਸਰਲ ਤਰੀਕੇ ਨਾਲ ਸਮਝਾਇਆ ਗਿਆ। ਜੈ ਗੁਰਦੇਵ ਜੀ।